ਤੁਸੀਂ ਦੇਖ ਰਹੇ ਹੋ AP24 channel ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। bassipathana ਪੁਲਿਸ ਨੇ ਅੱਜ ਚਲਾਇਆ ਸਰਚ ਅਭਿਆਨ, ਟਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਕੀਤੇ ਗਏ ਚਲਾਨ। ਪੇਸ਼ ਹੈ AP24 ਤੋਂ ਰਾਜਕਮਲ ਸ਼ਰਮਾ ਦੀ ਖਾਸ ਰਿਪੋਰਟ।
bassipathana ਪੁਲਿਸ ਨੇ ਚਲਾਇਆ ਸਰਚ ਅਭਿਆਨ। bassipathana ਪੁਲਿਸ ਵੱਲੋਂ ਅੱਜ ਟਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਚਲਾਨ ਕੱਟੇ ਗਏ। ਅੱਜ bassipathana ਪੁਲਿਸ ਵੱਲੋਂ ਅੱਜ ਐਸਐਸਪੀ ਰਵਜੋਤ ਗਰੇਵਾਲ ਦੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਅੱਜ ਹਰ ਇੱਕ ਆਉਣ ਜਾਣ ਵਾਲੇ ਵਾਹਨ ਦੀ ਬੜੀ ਹੀ ਬਰੀਕੀ ਨਾਲ ਚੈਕਿੰਗ ਕੀਤੀ ਗਈ ਅਤੇ ਚਲਾਨ ਕੱਟੇ ਗਏ ਤਾਂ ਜੋ ਸਮਾਜ ਵਿਰੋਧੀ ਅਨਸਰਾਂ ਤੇ ਸ਼ਿਕੰਜਾ ਕੱਸਿਆ ਜਾ ਸਕੇ। ਅੱਜ ਪੁਲਿਸ ਪ੍ਰਸ਼ਾਸਨ ਵੱਲੋਂ bassipathana ਥਾਣਾ ਦੇ ਬਿਲਕੁਲ ਨੇੜੇ ਅੱਜ ਜਿਨ੍ਹਾਂ ਕੋਲ ਕਾਗਜ਼ਾਤ ਦੀ ਕਮੀ ਸੀ ਜਾਂ ਛੋਟੀ ਉਮਰ ਦੇ ਬੱਚੇ ਸੀ ਜਾਂ ਟ੍ਰਿਪਲ ਸਵਾਰੀ ਸੀ, ਸੋ ਉਹਨਾਂ ਦੇ ਅੱਜ ਚਲਾਨ ਕੱਟੇ ਗਏ ਨੇ। ਪੰਜਾਬ ਪੁਲਿਸ ਆਪਣੀ ਡਿਊਟੀ ਤਨਦੇਹੀ ਨਾਲ ਨਿਭਾ ਰਹੀ ਹੈ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ। ਸਾਡੇ ਨਾਲ ਮੌਜੂਦ ਨੇ ਏਐਸਆਈ ਪਵਨ ਕੁਮਾਰ, ਉਹਨਾਂ ਨਾਲ ਗੱਲ ਕਰਾਂਗੇ। ਅੱਜ ਇਹ ਚਲਾਨ ਕੱਟੇ ਜਾ ਰਹੇ ਨੇ, ਕੀ ਮੋਟਿਵ ਹੈ?
ਦੇਖੋ ਜੀ, ਲੋਕਾਂ ਨੂੰ ਆਪਣੇ ਆਪ ਹੀ ਚਾਹੀਦਾ ਹੈ ਵੀ ਆਪਣੇ ਆਪਣੇ ਕਾਗਜ਼ ਪੱਤਰ ਲੈ ਕੇ ਚੱਲਣ, ਹੁੱਲੜਬਾਜ਼ੀ ਨਾ ਕਰਨ। ਜਿਹੜੇ ਕਾਗਜ਼ ਪੱਤਰ ਨਹੀਂ ਹੈਗੇ ਉਹਨਾਂ ਦੇ ਚਲਾਨ ਕੱਟੇ।
ਅੱਜ ਕਿੰਨੇ ਚਲਾਨ ਹੁਣ ਤੱਕ ਕੱਟੇ ਜਾ ਚੁੱਕੇ ਨੇ?
ਕੱਟੀ ਜਾ ਰਹੇ ਨੇ, ਹੈਗੇ 10 ਕੁ ਹੋ ਗਏ ਜੀ।
ਸੋ 10 ਕਿਹਨਾਂ ਕਿਆ ਕਿਆ ਕਮੀ ਪਾਈ ਗਈ ਉਹਨਾਂ 'ਚ?
ਕੋਈ ਟ੍ਰਿਪਲ ਰਾਈਡਿੰਗ ਹੈ, ਕੋਈ ਬਿਨਾਂ ਹੈਲਮਟ ਹੈ।
ਕਈਆਂ ਦੇ ਕਾਗਜ਼ਾਤ ਦੀ ਕਮੀ।
ਕਈਆਂ ਕਾਗਜ਼ ਤਾਂ ਰੱਖਦੇ ਹੀ ਨਹੀਂ, ਕੋਈ ਵੀ ਪੂਰੇ ਕਰਕੇ ਰਾਜੀ ਨਹੀਂ ਹੈਗੇ।
ਸੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ, ਇਸ ਲਈ ਪੰਜਾਬ ਪੁਲਿਸ ਆਪਣੀ ਡਿਊਟੀ ਤਨਦੇਹੀ ਨਾਲ ਨਿਭਾ ਰਹੀ ਹੈ। AP24 ਤੋਂ ਰਾਜਕਮਲ ਲਲਿਤ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।